ਹਾਂਜੀ ਡਾਕਟਰ ਸਾਹਿਬ ਅੱਜ ਦੱਸਿਓ ਡਿਸਮੈਂਸੀ ਦੇ ਚੋਰੀ ਹੋਇਆ ਹੈ ਇਸ ਬਾਰੇ ਜਾਣਕਾਰੀ ਦਿਓ ਵੀ ਕੀ ਕੀ ਘਟਨਾ ਹੋਈ ਹੈ ਹਾਂਜੀ ਸਾਡਾ ਜੋ ਉਸਮਾਨ ਹੈ ਰਿਸਰਸਟੀ ਦਾ ਸਿਹਰੀ ਤੋਂ ਅੱਜ ਨੂੰ 23 ਦੇ ਕੋਲ ਚਲਦੀ ਮੌਜੂਦ ਹੈ ਉਹਨੇ ਟਾਈਮ ਆ ਗਈ ਸੀ ਸਾਰਸ ਮਾ ਜਿਹੜਾ ਖਿਲਰਿਆ ਪਿਆ ਸੀਗਾ ਤੇ ਇਹਦੇ ਸਬੰਧ ਵਿੱਚ 6-12 ਤੇ ਕੰਪਲੀਟ ਕਰਕੇ ਪੁਲਿਸ ਨੂੰ ਪੁਲਿਸ ਨੇ ਆ ਕੇ ਆਪਣੀ ਜਿਹੀ ਬੰਦ ਕਾਰਵਾਈ ਕੀਤੀ ਹੈ ਹੁਣ ਕੀ ਨੈਕਸਟ ਜਿਹੜੀ ਹੋਈ ਆ ਹੁਣ ਕੁਝ ਚੇਟਕਟ ਲਾਵਾਂਗੇ ਜਾ ਕੇ ਸਦਕ ਖਣੇ ਆਏਗਾ ਸਮਾਨ ਲੁੱਭ ਪੜ ਗਿਆ ਆ ਫ੍ਰਿਜ ਹੈ ਗੈਸਤੂ ਲਾਇਆ ਜੋ ਆਮ ਸਵਾਰਨ ਕਿਸੇ ਕਿਸੇ ਦੀ ਜਾਸਤ ਹੈ ਜਿਹੜੀ ਦੀ ਗਾਰਨ ਨਵਾਂ ਪਨਾਲਾ ਜੋ ਰਿਕਾਰਡ EMN ਦਾ ਸੀਚ ਦਾ ਆਸ਼ਾ ਵਰਕਰ ਦਾ ਤੁਹਾਡਾ ਜਿਹੜਾ ਪੇਸਾ ਵਰਤਨ ਆ ਰਿਕਾਰਡ ਵਗੈਰਾ ਸਪਿਸ਼ਲ ਮੈਡੀਸਨ ਦਾ ਸਾਰਾ ਹੀ ਉਸਟਲੀ ਸਾਰੀ ਖਾਲੀ ਕਰ ਦੇ ਕੁਰਸੀਆਂ ਛੱਡ ਕੇ ਦੇ ਬਸ ਜੀ ਜਸੋ ਵੀ ਤੁਹਾਡੇ ਐਚ ਡਿਸਪੈਂਸਰੀ ਜਿਹੜੀ ਚੋਰੀ ਹੋਈ ਆ ਉਹਦੇ ਵਿੱਚ ਕੀ ਕੀ ਸਮਾਨ ਤੁਹਾਡਾ ਜਿਹੜਾ ਚੋਰੀ ਹੋਇਆ ਮੈਂ ਸੰਦੀਪ ਕੌਰ ਐਨਐਮ ਸਬਸੈਂਟਰ ਕਾਤਗੇਲ ਉਥੇ ਬਤੌਰ ਐਨਐਮ ਕੰਮ ਕਰ ਰਹੀ ਆ ਇਹ ਕਿ ਜਦੋਂ ਸਵੇਰੇ ਅਸੀਂ ਡਿਊਟੀ ਤੇ ਆ ਕੇ ਵੇਖਿਆ ਤਾਂ ਸਾਡੇ ਡਿਸਪੈਂਸਰੀ ਦੇ ਸਾਰੇ ਹੀ ਤਾਲੇ ਟੁੱਟੇ ਹੋਏ ਸੀ ਸਾਰੇ ਕਮਰਿਆਂ ਦੇ ਤਾਲੇ ਟੁੱਟੇ ਸੀ ਜਦੋਂ ਅੱਗੇ ਜਾ ਕੇ ਵੇਖਿਆ ਤੇ ਅਲਮਾਰੀਆਂ ਖੁੱਲੀਆਂ ਸੀ ਤਾਲੇ ਅਲਮਾਰੀਆਂ ਦੇ ਟੁੱਟੇ ਸੀ ਜੋ ਵੀ ਰਿਕਾਰਡ ਕੁਝ ਜਿਹੜਾ ਖਿਲਰਿਆ ਖਿਲਾਰਿਆ ਗਿਆ ਸੀ ਥੋੜਾ ਬਹੁਤਾ ਖਿਲਰਿਆ ਸੀ ਜਾਰਾ ਤਰ ਉਹ ਚੱਕ ਕੇ ਨਾਲ ਹੀ ਲੈ ਗਿਆ ਕੁਝ ਆਸ-ਪਾਸ ਖਿਲਾਰਿਆ ਸੀ ਮਤਲਬ A to Z ਚ ਸਾਰਾ ਹੀ ਰਿਕਾਰਡ ਪੁਰਾਣੇ ਤੇ ਨਵੇਂ ਸਾਲਾਂ ਦਾ ਸਾਰਾ ਹੀ ਰਿਕਾਰਡ ਜਨਮ ਮਾਤਨਾ ਸੰਬੰਧਿਤ ਪ੍ਰੈਗਨੈਂਟ ਔਮਨ ਦਾ ਸੰਬੰਧਿਤ ਟੀਕਾ ਕਰਨ ਸੰਬੰਧਿਤ ਹੋਰ ਵੀ ਜੋ ਨਿੱਕਾ ਮੋਟਾ ਸਾਰਾ ਰਿਕਾਰਡ ਹੀ ਨਾਲ ਲੈ ਗਿਆ ਇਸ ਤੋਂ ਇਲਾਵਾ ਪੱਖੇ ਫਰਿੱਜ ਆਪਣਾ ਸਿਲੰਡਰ ਚੁੱਲ੍ਹਾ ਇਥੋਂ ਤੱਕ ਕਿ ਭਾਂਡੇ ਵੀ ਸਾਡੇ ਰਸੋਈ ਦੇ ਵਿੱਚ ਚਾਹ ਬਣਾਉਣ ਵਾਸਤੇ ਕੁਝ ਨਹੀਂ ਛੱਡਿਆ ਇਸ ਸਬੰਧੀ ਸਾਰੀ ਜਾਣਕਾਰੀ ਅਸੀਂ ਆਪਣੇ ਉੱਚ ਅਧਿਕਾਰੀਆਂ ਨੂੰ ਦੇ ਦਿੱਤੀ ਹੋਈ ਆ ਤੇ ਇੱਕ ਐਫਆਈਆਰ ਵੀ ਕਰਵਾ ਦਿੱਤੀ ਹੋਈ ਆ ਤੇ ਅਸੀਂ ਆਸ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹਨਾਂ ਚੋਰਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਵੇ ਇੱਥੇ ਕੋਈ ਪਹੁੰਚਿਆ ਅਧਿਕਾਰੀ ਜਾਂ ਕੋਈ ਆਪਣਾ ਪਿੰਡ ਦੇ ਮੋਤਬਾਰ ਕੁਛ ਨਾ ਕੋਈ ਇੱਥੇ ਕੋਈ ਆਇਆ ਵਾ ਜਿਨ੍ਹਾਂ ਨੇ ਤੁਹਾਡੀ ਆ ਕੇ ਇਹ ਜਿਹੜੀ ਸਾਰੀ ਚੈਕਿੰਗ ਕੀਤੀ ਜਾਂ ਸਾਰੀ ਕਾਰਵਾਈ ਜਿਹੜੀ ਦੇਖੀ ਆ ਕੇ ਹਾਂਜੀ ਪਿੰਡ ਦੇ ਸਾਰੇ ਮੋਤਵਾਰ ਸਰਪੰਚ ਸਹਿਬਾਨ ਮੈਂਬਰ ਸਹਿਬਾਨ ਸਾਰੇ ਸਾਡੀ ਬੇਨਤੀ ਤੇ ਇੱਥੇ ਹਾਜ਼ਰ ਹੋਏ ਆ ਤੇ ਅਸੀਂ ਆਪਣੇ ਉੱਚ ਅਧਿਕਾਰੀਆਂ ਨਾਲ ਵੀ ਲਗਾਤਾਰ ਰਾਤ ਦੇ ਵਿੱਚ ਉਹ ਵੀ ਸਾਡ ਨਾਲ ਗੱਲਬਾਤ ਕਰਦੇ ਆ ਉਹ ਵੀ ਆਏ ਤੇ ਕੀ ਮੰਗ ਕਰ ਰਹੇ ਜੇ ਤੁਸੀਂ ਸਰਕਾਰ ਕੋ ਵੀ ਇਹ ਕੀ ਕਾਰਵਾਈ ਹੋਣੀ ਚਾਹੀਦੀ ਅਸੀਂ ਉਹ ਮੰਗ ਕਰਦੇ ਆ ਕਿ ਅਸੀਂ ਇੰਨੀ ਮਿਹਨਤ ਨਾਲ ਸਾਰਾ ਰਿਕਾਰਡ ਬਣਾਇਆ ਸੀ ਜੋ ਵੀ ਅਸੀਂ ਕੀਤਾ ਸੀ ਆਪਣੀ ਬੜੀ ਘਰ ਵਾਂਗੂ ਇਹਨੂੰ ਸਜਾਇਆ ਸੀ ਤੇ ਇਹਨੂੰ ਮਤਲਬ ਕਿ ਚੋਰਾਂ ਨੂੰ ਫੜ ਕੇ ਤੇ ਸਾਡਾ ਜਿਹੜਾ ਰਕਾੜਿਆ ਉਹ ਨਾ ਕਰੂਂ ਲਿਆ ਜਾਵੇ ਇੱਥੇ ਆਏ ਜੇ ਤੇ ਅੱਜ ਕੀ ਗੱਲ ਹੋਈ ਇੱਥੇ ਡਿਸਪੈਂਸਰੀ 'ਚ ਦੇਖੋ ਜੀ ਮੇਰੇ ਪਿੰਡ ਦੀ ਸਰਕਾਰੀ ਡਿਸਪੈਂਸਰੀ ਕੱਦਗੇ ਲੱ ਜੇ ਲਿਆੜਾ ਰੋਡ ਦੇ ਉੱਤੇ ਆ ਇੱਥੇ ਰਾਤ ਦੇ ਵੇਲੇ ਚੋਰੀ ਹੋ ਗਈ ਹੈ ਡਿਸਪੈਂਸਰੀ ਦੇ ਵਿੱਚ ਜਿਹਦੇ ਵਿੱਚ ਛੱਤਾਂ ਦੇ ਪੱਖੇ ਲਾ ਕੇ ਲੱਗੇ ਆ ਤੇ ਰੇਜ ਲੈ ਗਏ ਆ ਤੇ ਸਿਲੰਡਰ ਲੈ ਗਏ ਆ ਚੁੱਲੇ ਲੈ ਗਏ ਆ ਤੇ ਬੜਾ ਨੁਕਸਾਨ ਕਰ ਗਏ ਆ ਕੋਈ 15 ਸਾਲਾਂ ਦਾ ਰਿਕਾਰਡ ਲਿਖਤੀ ਰੂਪ ਵਿੱਚ ਉਹ ਵੀ ਕਾਗਜ਼ ਜਿਹੜੇ ਜਿਹੜੇ ਸਾਰੇ ਟੁੱਕੇ ਉਹ ਵੀ ਲੈ ਗਏ ਜਿਹੜੇ ਕਿ ਉਹਨਾਂ ਦੇ ਕਿਸੇ ਕੰਮ ਬਣੇ ਸੀ ਤੇ ਉਹ ਰਿਕਾਰਡ ਹੁਣ ਛੇਤੀ ਕਿੱਥੋਂ ਪੈਦਾ ਕਰਨਗੇ ਤੇ ਇਹ ਬੜਾ ਨੁਕਸਾਨ ਕਰ ਗਏ ਆ ਤੇ ਰਾਤ ਚੋਰੀ ਹੋ ਗਈ ਆ ਦਿਨੇ ਸਵੇਰ ਮੈਨੂੰ ਪਤਾ ਲੱਗਾ ਕਿ ਮੈਂ ਆਪਣੀ ਟੀਮ ਸਾਰੀ ਸਾਰੀ ਪੰਚਾਇਤ ਆਹੀ ਕੇਕ ਕਰਕੇ ਗਏ ਹੁਣ ਇਹ ਪੁਲਿਸ ਨੂੰ ਤਲਾਹ ਦੇਣ ਲੱਗੇ ਆ ਤੇ ਬੜਾ ਖਰਚਾ ਹੋ ਗਿਆ ਇਹ ਜਿਹੜਾ ਵਾ ਇਹਦੇ ਸਬੰਧ ਦੇ ਵਿੱਚ ਤੁਸੀਂ ਇੱਥੇ ਆਏ ਜੇ ਤੇ ਤੁਸੀਂ ਆ ਕੇ ਇੱਥੇ ਦੇਖਿਆ ਵਾ ਕਿ ਜਿਹੜੀ ਆ ਸਾਰਾ ਕੁਛ ਚੋਰੀ ਹੋ ਚੁੱਕਾ ਵਾ ਤੇ ਇਹਦੇ ਬਾਰੇ ਤੁਸੀਂ ਦੱਸਿਆ ਕਿ ਪੁਲਿਸ ਨੂੰ ਇਹ ਇਨਫੋਰਮੇਸ਼ਨ ਦੇਣ ਚੱਲੇ ਆ ਜਾਂ ਪੁਲਿਸ ਨੂੰ ਅਸੀਂ ਸੂਚਨਾ ਦੇਣ ਚੱਲੇ ਆ ਤੇ ਇਹਨਾਂ ਨਾਲ ਜਦੋਂ ਤੁਸੀਂ ਗੱਲਬਾਤ ਕੀਤੀ ਤੇ ਇਹਨਾਂ ਨੇ ਤੁਹਾਨੂੰ ਕੀ ਦੱਸਿਆ ਸਟਾਫ ਵਾਲਿਆਂ ਸਟਾਫ ਵਾਲਿਆਂ ਨੇ ਸਟਾਫ ਵਾਲਿਆਂ ਨੇ ਆਖਿਆ ਵੀ ਚਲੋ ਅਸੀਂ ਜਿਹੜੀਆਂ ਨਾ ਚੀਜ਼ਾਂ ਮੁੱਲ ਲੈਣ ਵਾਲੀਆਂ ਇਹ ਤੇ ਅਸੀਂ ਪੇਸ਼ ਕਰ ਲਾਂਗੇ ਆਪਣੀਆਂ ਗਲਕਾਵਾਂ ਚੋਂ ਪੱਕੇ ਲੈਵਾਂਗੇ ਬਰਜ ਲੈਵਾਂਗੇ ੁੱਲੇ ਲੈਵਾਂਗੇ ਤੇ ਪਰ ਜਿਹੜਾ ਲਿਗਟੀ ਰਿਕਾਰਡ ਹੈ ਇਹ ਸਾਡੇ ਕੋਲ ਕਿੱਥੋਂ ਮੁੜ ਕੇ ਪੈਦਾ ਕਰਨਾ ਹੈ ਇਹ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਜਿਹੜਾ ਵਿਕਤੀ ਰਿਕਾਡ ਆ ਇਹ ਸਾਡਾ ਬੜਾ ਜ਼ਿਆਦਾ ਨੁਕਸਾਨ ਹੋਇਆ ਤੇ ਦੇ ਬਾਰੇ ਤੁਸੀਂ ਪੁਲਿਸ ਤੋਂ ਇਲਾਵਾ ਹੋਰ ਕਿਤੇ ਜਿਹੜੀ ਆ ਸੂਚਨਾ ਦਿੱਤੀ ਗਈ ਹੈ ਇਹ ਨਹੀਂ ਪੁਲਿਸ ਨੂੰ ਦੇਣ ਚੱਲੇ ਲਿਖਤੀ ਰੂਪ ਚ ਸਾਰਾ ਸਮਾਨ ਲਿਖ ਲਿਆ ਵਾ ਹਾਂਜੀ ਤੇ ਸੱਗਰ ਥਾਣੇ ਦੇ ਵਿੱਚ ਹੁਣ ਕਲਾਦੀ ਦੀ ਕੀਤੀ ਗਈ ਤੇ ਇਸ ਤੋਂ ਪਹਿਲਾਂ ਵੀ ਕਦੀ ਇੱਥੇ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰੀ ਆ ਕੋਈ ਡਿਸਪੈਂਸਰੀ ਦੇ ਵਿੱਚ ਨਹੀਂ ਕਦੀ ਇਹ ਗੱਲ ਹੋਈ ਇਹ ਇਹ ਪਹਿਲਾ ਹੀ ਜਾਂਚ ਹੈ ਡਿਸਪੈਂਸਰੀ